ਦੋ ਚਾਰ ਗੱਲਾਂ ਕਰਨੀਆਂ ਨੇ ਕੋਈ ਪੋਲਿਟੀਕਲ ਭਾਸ਼ਣ ਨਹੀਂ ਦੇਣਾ ਉਹ ਉਹ ਜਿਹੜੇ ਉਹ ਕਦੇ ਫੇਰ ਕਰ ਲਾਂਗੇ ਇਹ ਵਿਦਿਆ ਦਾ ਮੰਦਰ ਹੈ ਇੱਥੇ ਆਪਾਂ ਉਹ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਤੇ ਨਾਲੇ ਜਿਨ੍ਹਾਂ ਨੇ ਪੰਜਾਬ ਨੂੰ ਬਿਗਾੜਿਆ ਜਾਂ ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ ਖੇਤੀ ਨੂੰ ਬਰਬਾਦ ਕੀਤਾ ਉਹਨਾਂ ਨੂੰ ਤੁਸੀਂ ਪਹਿਲਾਂ ਹੀ ਸਜ਼ਾ ਦੇ ਚੁੱਕੇ ਹੋ ਹੁਣ ਉਹਦੀ ਬਾਰ-ਬਾਰ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ ਗਾਹਾਂ ਵਾਲੀਆਂ ਗੱਲਾਂ ਕਰੀਏ ਅੱਗੇ ਵਾਲੀਆਂ ਗੱਲਾਂ ਕਰੀਏ ਕਿ ਆਪਾਂ ਕੀ ਕਰਨਾ ਹੁਣ ਸੋ AI ਦਾ ਜ਼ਮਾਨਾ ਆ ਗਿਆ ਧਰਤੀ ਬਹੁਤ ਜ਼ਿਆਦਾ ਉਜਾਊ ਹੈ ਛੋਟੇ ਦੇ ਸਰ ਵਰਗੀ ਧਰਤੀ ਜਿਹਨੂੰ ਪੰਜਾਬੀ ਚ ਕਹਿੰਦੇ ਨੇ ਆਪਣੇ ਕੋਲੇ ਆ ਮੌਸਮ ਹਰੇਕ ਕਿਸਮ ਦਾ ਆਪਣੇ ਕੋਲੇ ਔਰ ਕੌਮ ਮਿਹਨਤੀ ਹੈ ਗੁਰੂਆਂ ਦਾ ਅਸ਼ੀਰਵਾਦ ਹੈ ਸ਼ਹੀਦਾਂ ਦੀਆਂ ਕੁਰਬਾਨੀਆਂ ਨੇ ਇਤੋਂ ਵਧੀਆ ਕੌਮ ਇਤੋਂ ਵਧੀਆ ਮਾਹੌਲ ਦੁਨੀਆ 'ਚ ਕਿਸੇ ਖਿੱਤੇ 'ਚ ਹੋਰ ਬਣ ਨਹੀਂ ਸਕਦਾ ਜੀ ਜਿੰਨਾ ਆਪਣੇ ਕੋਲੇ ਆ ਤੇ ਫੇਰ ਵੀ ਆਪਾਂ ਪਿੱਛੇ ਰਹੀਏ ਜਾਂ ਕੰਪੀਟੀਸ਼ਨ ਦੇ ਵਿੱਚ ਭੇੜ ਦਾ ਹਿੱਸਾ ਬਣੀ ਐ ਮੈਨੂੰ ਲੱਗਦਾ ਵੀ ਇਹ ਸਹੀ ਗੱਲ ਨਹੀਂ ਹੈਗੀ ਆਪਾਂ ਨੂੰ ਤਾਂ ਬਹੁਤ ਅੱਗੇ ਰਹਿਣਾ ਚਾਹੀਦਾ ਲੋਕ ਆਪਾਂ ਨੂੰ ਫੋਲੋ ਕਰਨ ਆਪਾਂ ਲੋਕਾਂ ਨੂੰ ਕਿਉਂ ਫੋਲੋ ਕਰੀਏ ਸੋ ਦੋ ਚਾਰ ਗੱਲਾਂ ਕਿਉਂਕਿ ਮੈਂ ਖੁਦ ਖੇਤੀ ਨਾਲ ਜੁੜਿਆ ਹੋਇਆ ਹਾਂ ਛੋਟੇ ਹੁੰਦੇ ਮਤਲਬ ਪਹਿਲਾਂ ਸਾਡੇ ਕਿਉਂਕਿ ਸਾਡਾ ਜਿਹੜਾ ਇਲਾਕਾ ਹੈ ਨਾ ਮਾਲਵਾ ਖਾਸ ਤੌਰ ਤੇ ਸੰਗਰੂਰ ਦੇ ਉਹ ਪਿੰਡ ਜਿਹੜੇ ਸਾਡੇ ਪਿੰਡ ਨੇ ਬੱਸ ਨਹੀਂ ਉੱਥੇ ਜਾਂਦੀ ਸੀ ਇੱਕ ਬੱਸ ਜਾਂਦੀ ਸੀ ਜੇ ਨਾ ਗਈ ਜਾਂ ਨਾ ਆਈ ਤਾਂ ਚਿਰਾਪੂੰਜੀ ਵਾਂਗੂ ਸਾਰੇ ਮੁਲਕ ਚੋਂ ਕੱਟੇ ਜਾਂਦੇ ਸੀ ਬੱਸ ਵੀ ਉੱਧੇ ਸਾਡਾ ਦੇਸ਼ ਨਾਲ ਕੋਈ ਲਿੰਕ ਹੀ ਹੈ ਨਹੀਂ ਸੋ ਉੱਥੇ ਥੋੜੇ ਜਿਹਾ ਜ਼ਿਆਦਾ ਲੇਟ ਪਹੁੰਚੀ ਹੈ ਤਰੱਕੀ ਇਸ ਕਰਕੇ ਮੈਂ ਗੱਡੇ ਵੀ ਦੇਖੇ ਹੋਏ ਆ ਜੂਲੇ ਤੇ ਵੀ ਬੈਠਾ ਹੋਇਆ ਮੈਂ ਫਿਰ ਗੱਡੇ ਤੋਂ ਬਾਅਦ ਫਿਰ ਰੇੜੀਆਂ ਆ ਗਿਆ ਰਬੜ ਦੇ ਟਹਿਰਾਣੀਆਂ ਉਹ ਵੀ ਦੋ ਬਲਦਾਂ ਵਾਲੀਆਂ ਸੀ ਫਿਰ ਇੱਕ ਬਲਦ ਵਾਲੇ ਰੇੜੇ ਆ ਗਏ ਹੈਨਾ ਬਰਸੀਨ ਵੀ ਵੱਢ ਕੇ ਲਿਆਂਦਾ ਚਰੀ ਵੀ ਵੱਡੀ ਆ ਕੜਬ ਦੇ ਟਾਂਡੇ ਵੀ ਕੋਤਰੇ ਨੇ ਕੋਈ ਕੰਮ ਹੈ ਜ ਨਹੀਂ ਹੈਗਾ ਜਿਹੜਾ ਜੋ ਕੰਮ ਕਰਦਾ ਇਹ ਕੰਮ ਮੀਡਲ ਕਲਾਸ ਕਿਸਾਨ ਪਰਿਵਾਰ ਦਾ ਜਿਹੜਾ ਮੁੰਡਾ ਹੈ ਜਵਾਕ ਹੈ ਉਹ ਕਰਦਾ ਮੱਜਾਂ ਵਿਚਾਰੀਆਂ ਨੇ ਤੇ ਟੋਬਿਆਂ ਚੋਂ ਮੱਜਾਂ ਕੱਢਣੀਆਂ ਬਹੁਤ ਔਖੀਆਂ ਐ ਡਲੇ ਮਾਰ ਮਾਰ ਕੇ ਹੈਨਾ ਤੇ ਰੋਣ ਹੀ ਲੱਗ ਜਾਂਦੀ ਸੀ ਕਈ ਵਾਰ ਤਾਂ ਮੱਜਾਂ ਤੇ ਵੀ ਵੀ ਹੁਣ ਨਿਕਲਿਆ ਤੂੰ ਕਰੇ ਗਾਣਾ ਪੈਣ ਗਿਆ ਉਤੋਂ ਮਾਸਟਰ ਦੇ ਮੁੰਡੇ ਸੀ ਉਹ ਕਹਿੰਦਾ ਤੂੰ ਪੜਦਾ ਕਿਉਂ ਨਹੀਂ ਮੈਂ ਕਿਹਾ ਪੜਾਂ ਕਿਵੇਂ ਪਹਿਲਾਂ ਪੂਰੀ ਮੈਂ ਤਾਂ ਨਿਕਲੇ ਟੋਬੇ ਚੋਂ ਹੈਨਾ ਸੋ بڑا ਕੁਛ ਹੈ ਜ਼ਿੰਦਗੀ ਚ ਕਿ ਬਹੁਤ ਛੋਟੀ ਜੀ ਜ਼ਿੰਦਗੀ 'ਚ ਬੜਾ ਕੁਝ ਰੱਬ ਨੇ ਤੇ ਰੱਬ ਹੀ ਦੇਤੇ ਸੋ ਤੁਸੀਂ ਇੱਥੇ ਆਏ ਹੋ ਤੁਸੀਂ ਬਹੁਤ ਸਾਰੇ ਛੋਟੇ ਜ਼ਿੰਮੇਦਾਰ ਵੀ ਹੋਵੋਗੇ ਵੱਡੇ ਵੀ ਹੋਵੋਗੇ ਠੇਕੇ ਤੇ ਜ਼ਮੀਨ ਵੀ ਲੈਂਦੇ ਹੋਵੋਗੇ ਹਨਾ ਕੁਝ ਕਰਨ ਦਾ ਜਜ਼ਬਾ ਵੀ ਹੋਊਗਾ ਤਾਂ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰਨੀਆਂ ਸੀ ਜੋ ਮੇਰੇ ਦਿਮਾਗ 'ਚ ਆਈਆਂ ਸੀਗੀਆਂ ਮੈਂ ਫਿਰ ਬੀਸੀ ਸਾਹਿਬ ਨੂੰ ਵੀ ਬੁਲਾਇਆ ਮੈਂ ਕੈਬਿਨੇਟ ਦੀ ਮੀਟਿੰਗ ਬੁਲਾਈ ਮੈਂ ਕਿਹਾ ਵੀ ਹੋਣੀ ਕਰਨ ਵਾਲੀਆਂ ਨੇ ਇਹ ਕਿਉਂਕਿ ਅੱਗੇ ਫਸਲ ਦਾ ਟਾਈਮ ਆ ਜਾਊਗਾ ਦੇਖੋ ਕਣਕ ਦੀ ਕੋਈ ਆਪਾਂ ਨੂੰ ਕੋਈ ਦਿੱਕਤ ਨਹੀਂ ਕਣਕ ਕਿਉਂਕਿ ਆਪਾਂ ਅੱਧੀ ਤਾਂ ਘਰੇ ਰੱਖਣੀ ਹੁੰਦੀ ਹੈ ਢੋਲ ਚ ਪਾ ਕੇ ਅੱਧੀ ਵੇਚਣੀ ਹੁੰਦੀ ਹੈ ਤੋਂ ਕਣਕ ਦੀ ਕੋਈ ਦਿੱਕਤ ਨਹੀਂ ਹੈਗੀ ਚੱਕਣ ਦੀ ਵੀ ਜਾਂ ਸੀਸੀਐਲ ਦੀ ਵੀ ਵੈਸੇ ਵੀ ਯੂਕਰੇਨ ਦੀ ਯੰਗ ਕਰਕੇ ਇਸ ਵਾਰ ਪੂਰੇ ਮੁਲਕ ਚ ਕਣਕ ਦੀ ਬੜੀ ਮਤਲਬ ਡਿਮਾਂਡ ਹੈ ਤੇ ਮੈਂ ਫਿਰ ਸੈਂਟਰ ਨੂੰ ਵੀ ਥੋੜਾ ਜਿਆ ਥੋੜਾ ਜਿਆ ਤਾਂ ਦੇਖੋ ਜਿਹੜਾ 1,25 ਇੱਕ 125 ਲੱਖ ਮੀਟਰਿਕ ਟਨ ਕਣਕ ਦੇਊਗਾ ਤੂੰ ਨਾ ਖਰੀਦਾ ਥੋੜੀ ਜਿਹੀ ਕਰੂਗਾ ਨਾ ਫਿਰ ਉਹ ਸੋ ਮੈਂ ਉਹਨਾਂ ਨੂੰ ਕਹਿ ਲੈਣਾ ਮੈਂ ਮੈਂ ਤਾਂ ਨਹੀਂ ਦੰਦਾ ਤੁਹਾਨੂੰ ਉਹ ਕਹਿੰਦੇ ਨਹੀਂ ਨਹੀਂ ਦਿੰਦੇ ਕਣਕ ਤਾਂ ਦੇ ਦਿਜੀਏ ਮੈਂ ਤੁਸੀਂ ਤਾਂ ਇਹ ਨੁਕਸ ਕੱਢਣ ਲੱਗ ਜਾਨੇਉ ਦਾਣਾ ਛੋਟਾ ਹੈ ਦਾਣਾ ਥੁੰਗੜ ਗਿਆ ਦਾਣਾ ਫੁੱਲ ਗਿਆ ਜੇ ਸਾਰੀ ਚੱਕਿਓ ਸਾਡੀ ਚਾਹ ਤਾਂ ਫਿਰ ਉਹ ਕਹਿੰਦੇ ਸਾਰੀ ਚੱਕਾਂਗੇ ਤੂੰ ਜਮ੍ਹਾਂ ਪੇ ਕਰਨਾ ਕਰੋ ਹਨਾ ਮੈਂ ਕਹਿੰਦਾ ਹਾਂ ਇਹੀ ਸਾਡੀ ਡਾਲਾ ਖੁੱਲਣਸਾਰ ਸਾਡੀ ਤੁਲ ਨਹੀਂ ਚਾਹੀਦੀ ਬਸ ਤੇ ਕਣਕ ਤਾਂ ਚਲੋ ਆਪਣੀ ਆਪਦੀ ਖੁਰਾਕ ਵੀ ਐ ਹੁਣ ਗੱਲ ਦੋ ਤਿੰਨ ਗੱਲਾਂ ਨੇ ਜਿਵੇਂ ਹੁਣ ਆਪਾਂ ਯੂਨੀਵਰਸਿਟੀ ਇਥੇ ਆਏ ਹੋਏ ਆ ਪਹਿਲਾਂ ਤਾਂ ਯੂਨੀਵਰਸਿਟੀ ਹੀ ਬੋਝ ਬਣ ਗਈ ਸੀਗੀ ਯੂਨੀਵਰਸਿਟੀ ਤਾਂ ਉਹਦੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦਿੱਤੀਆਂ ਦੇ ਸੀ ਖੋਜਾਂ ਕਰਦੀਆਂ ਤਾਂ ਦੂਰ ਦੀ ਗੱਲ ਰਹਿ ਗਈ ਪਹਿਲਾਂ ਤਾਂ ਇਹ ਸੈੱਟ ਕੀਤਾ ਵੀ ਜੇਰ ਘਟੂ ਘਟ ਖੋਜਾਂ ਤਾਂ ਕਰੋ ਕੋਈ ਖੋਜਾਂ ਤਾਂ ਹੋਣਗੀਆਂ ਜੇ ਪ੍ਰੋਫੈਸਰਾਂ ਨੂੰ ਜਾਂ ਮੁਲਾਜ਼ਮਾਂ ਨੂੰ ਤਨਖਾਹ ਮਿਲੂਗੀ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲ ਕੋਣ ਕਰੂਗਾ ਜਦੋਂ ਹੈ ਹੀ ਨਹੀਂ ਕੁਝ ਇਨਫਰਾਸਟ੍ਰਕਚਰ ਨਹੀਂ ਕੁਝ ਨਹੀਂ ਹੈਗਾ ਪਹਿਲਾਂ ਤਾਂ ਖਜ਼ਾਨੇ ਦਾ ਮੂੰਹ ਜਿਹੜਾ ਇਧਰਲੇ ਪਾਸੇ ਨੂੰ ਖੋਲਿਆ ਔਰ ਜਦੋਂ ਵੀ ਚਾਹਣ ਬੀਸੀ ਸਾਹਿਬ ਬੀਸੀ ਸਾਹਿਬ ਖੁਦ ਇੱਕ ਕਿਸਾਨ ਨੇ ਬੀਸੀ ਸਾਹਿਬ ਨੇ ਮਤਲਬ ਸੁਹਾਗੇ ਤੇ ਬਹਿ ਕੇ ਆਪਦੇ ਬਾਪੂ ਦੀਆਂ ਖੁੱਚਾਂ ਗੋਡੇ ਫੜ ਕੇ ਸੁਹਾਗੇ ਤੇ ਬੈਠੇ ਹੋਏ ਨੇ ਹੈਨਾ ਆਮ ਤੌਰ ਤੇ ਸਵਾਗਾ ਜਦੋਂ ਬੜਦਾਂ ਵਾਲਾ ਹੁੰਦਾ ਸੀਗਾ ਹੁਣ ਤਾਂ ਸਵਾਗਾ ਵੀ ਟਰੈਕਟਰ ਵਾਲਾ ਹੀ ਆ ਗਿਆ ਹੈਨਾ ਬੋਰੀ ਬੋਰੀ ਧਰ ਲੈਂਦੇ ਆ ਪਹਿਲਾਂ ਤਾਂ ਜਵਾਕ ਨੂੰ ਵੀ ਵਿੱਚ ਬਿਠਾ ਲੈਂਦੇ ਹੁੰਦੇ ਸੀ ਕਈ ਵਾਰੀ ਲੱਤ ਲੋਤ ਵੀ ਥੱਲੇ ਆ ਜਾਂਦੀ ਸੀ ਉਹਦੇ ਹੈਨਾ ਸੋ ਇਹ ਉਸ ਸੱਭਿਆਚਾਰ ਚੋਂ ਨਿਕਲੇ ਹੋਏ ਨੇ ਦੇਖਿਆ ਹੋਇਆ ਸਾਰਾ ਕੁਝ ਇਹਨਾਂ ਨੇ ਸੋ ਇਹਨਾਂ ਨੂੰ ਸਾਰਾ ਪਤਾ ਹੈ ਜੋ ਅੱਜ ਸਾਡੇ ਕੀ ਹੈ ਕਿ ਮੈਂ ਅੱਜ ਅੰਕੜੇ ਲੈ ਕੇ ਆਇਆ ਮੇਰੇ ਕੋਲ ਅੰਕੜੇ ਪਏ ਨੇ ਕਿ 153 ਬਲਾਕ ਨੇ ਆਪਣੇ ਧਰਤੀ ਦੇ ਥੱਲੇ ਜਿਹੜਾ ਪਾਣੀ ਦਿੱਤੀ 153 ਬਲਾਕ ਨੇ ਉਹ ਚੋਂ 117 ਬਲਾਕ ਖਤਰੇ 'ਚ ਨੇ ਮਤਲਬ ਇੰਨਾ ਜ਼ਿਆਦਾ ਨਹੀਂ ਥੱਲੇ ਚੱਲੇ ਗਿਆ ਪਾਣੀ ਕਿ 153 ਚੋਂ 117 ਬਲਾਕ ਖਤਰੇ 'ਚ ਨੇ ਔਰ ਉਹਦਾ ਕਾਰਨ ਉਹਦਾ ਕਾਰਨ ਚੋਨਾ ਹੈ ਹਾਲਾਂਕਿ ਚੋਨਾ ਆਪਣੀ ਖਰਾਕ ਨਹੀਂ ਹੈਗਾ ਆਪਾਂ ਤਾਂ 10 ਮਹੀਨੇ ਦਿਨ ਖੀਰ ਹੀ ਬਣਾਉਨੇ ਆ ਹੋਰ ਕਦਮ ਚੋਂ ਨਾ ਚੋਂ ਨਾ ਤਾਂ 99% ਆਪਾਂ ਮੁਲਕ ਨੂੰ ਦਿੰਨੇ ਆ ਉਸ ਚੱਕਰ ਚ ਪਾਣੀ ਵੀ ਖਤਮ ਕਰ ਲਿਆ ਧਰਤੀ ਵੀ ਖਤਮ ਕਰ ਲਈ ਠੀਕ ਹੈ ਜੀ ਤੇ ਮੈਂ ਕੋਈ ਮੈਂ ਧਿਆਨ ਨਾਲ ਸੁਣ ਲਓ ਜੀ ਕਿਸੇ ਦਾ ਕੋਈ ਸਵਾਲ ਵੀ ਹੋਇਆ ਬਾਅਦ ਵਿੱਚ ਮੇ ਕੋਈ ਸਵਾਲ ਵੀ ਆਏ ਪੈਨੇ ਮੇਰੇ ਕੋਲੇ ਸਵਾਲ ਵੀ ਆਏ ਪੈਨੇ ਬੜੇ ਬੜੀਆ ਸਵਾਲ ਆਏ ਪੈਨੇ ਮੈਂ ਉਹਨਾਂ ਦਾ ਵੀ ਜਵਾਬ ਦੂੰ ਤੇ ਹੁਣ ਅਸੀਂ ਕੀ ਕਰ ਰਹੇ ਹਾਂ ਕਿ ਪਹਿਲਾਂ ਤਾਂ ਜਿਸ ਵੇਲੇ 16 ਮਾਰਚ ਨੂੰ ਸੌ ਚੁੱਕੀ ਇਰੀਗੇਸ਼ਨ ਡਿਪਾਰਟਮੈਂਟ ਨੂੰ ਬੁਲਾਇਆ 21% ਪਾਣੀ ਆਪਾਂ ਵਰਤਦੇ ਸੀਗੇ ਨਹਿਰਾਂ ਦਾ ਨਹਿਰੀ ਖਾਲਿਆਂ ਰਹੀ 21% ਕਿਉਂਕਿ ਆਪਾਂ ਪੁੱਲ ਪੱਲੀ ਗਏ ਕੱਸੀਆਂ ਟਿਊਬਲ ਲਾ ਗਏ ਕੱਸੀਆਂ ਵਿੱਚ ਬਾ ਲੀਆਂ ਜਦ ਉਹ ਉਹਨਾਂ ਚ ਦਰਖਤ ਧੁਗ ਗਏ ਜਿਹੜੇ ਸੂਏ ਸਾਇਏ ਸੀਗੇ ਸੂਏ ਰਜਬਾ ਹੈ ਉਦੋਂ ਖਤਮ ਹੀ ਹੋ ਗਏ ਆਪਾਂ ਤਾਂ ਉਹੀ ਹੋ ਗਿਆ ਯਾਦ ਬਣ ਗਈ ਇੱਕ ਵੀ ਇੱਥੋਂ ਦੀ ਕੱਸੀ ਜਾਂਦੀ ਹੁੰਦੀ ਸੀ ਯਾਰ ਮੈਂ ਕਿਹਾ ਜੀ ਰੋ ਕੱਸੀਆ ਕਿੱਥੇ ਨੇ ਅਫਸਰਾਂ ਨਾਲ ਮੈਂ ਗੱਲ ਕੀਤੀ ਕਿੱਥੇ ਨੇ ਕੱਸੀਆ ਉਹ ਕਹਿੰਦੇ ਜੀ ਬਾਹਲੀਆਂ ਜਾਂ ਤਾਂ ਲੋਕਾਂ ਨੇ ਜਾਂ ਫਿਰ ਨਹਿਰ ਦਾ ਪਾਣੀ ਹੈ ਨਹੀਂ ਮੈਂ ਕਹਿੰਦੀ ਆਪਾਂ ਨਹਿਰਾਂ ਨਹਿਰਾਂ ਆਪਣੇ ਕੋਲ ਹੈਗੀਆਂ ਨੇ ਸਾਰਾ ਕੁਝ ਹੈਗਾ ਪਰ ਵਾਈਵ ਕਰ ਦਿੰਨੇ ਆ ਤੋ ਬਜਟ ਰੱਖਿਆ ਅਸੀਂ ਮਤਲਬ 30 ਤੋਂ 40 ਸਾਲ ਪੁਰਾਣੀਆਂ ਨਹਿਰਾਂ ਤੇ ਕੱਸੀਆ ਚਲਾਈਆਂ ਜੇ ਮੈਨੂੰ ਐ ਸੀਗਾ ਵੀ ਕਿਤੇ ਰੌਲਾ ਨਾ ਪੈ ਜੇ ਲੜਾਈ ਨਾ ਹੋ ਜੇ ਕਿਸੇ ਨੇ ਯਾਰ ਕਹਿਣਾ ਕਿ ਮੇ ਮੇਰੇ ਫਸਲ ਵਿਛਦੀਆਂ ਕਿਵੇਂ ਕੱਸੀ ਕੱਢੋਂਗੇ ਤੁਸੀਂ ਅਸੀਂ ਕਹੇ ਵੀ ਉਹਨੂੰ ਉੱਪਰ ਕੱਸੀ ਹੀ ਰਹਿਣ ਦੋ ਉਹਨੂੰ ਵੇਚੀ ਰੱਖਣ ਦੋ ਪੈਪ ਥੱਲੋਂ ਦੀ ਪਾ ਦਿੰਨੇ ਆ ਅੱਜ ਕੱਲ ਤਾਂ ਪੈਪਾਂ ਆ ਗਈਆਂ ਮੋਗਰ ਰੱਖ ਦਾਂਗੇ ਉਹਦਾ ਵੀ ਰੱਖ ਦਾਂਗੇ ਪੁਆਇੰਟ ਵੀ ਲੜਾਈ ਨਾ ਹੋ ਜੇ ਕਿਤੇ ਪਹਿਲਾਂ ਮੈਨੂੰ ਐਸੀ ਵੀ ਪੁਲਿਸ ਦੀ ਲੋੜ ਪਊਗੀ ਪਰ ਲੋੜ ਪਈ ਨਹੀਂ ਕਿਉਂਕਿ ਲੋਕ ਜਿਹੜੇ ਨੇ ਆਪ ਹੀ ਇਕੱਠੇ ਹੋ ਕੇ ਕਹਿੰਦੇ ਵੀ ਬਲਦੇਵ ਸਿੰਘ ਅਗਰਦੇਵ ਸਿੰਘ ਇਤੋਂ ਦੀ ਕੱਸੀ ਜਾਂਦੀ ਸੀ ਤੈਨੂੰ ਵੀ ਪਤਾ ਹੀ ਹੈ ਹਨਾ ਵੀ ਤੂੰ ਤਹਾਂ ਤੋਂ ਰੱਖਲਾ ਥੱਲੂ ਦਾ ਪੈ ਲੈਣ ਦੇ ਪੈਪ ਕਿਸੇ ਇੱਕ ਥਾਂ ਤੇ ਪੁਲਿਸ ਦੀ ਲੋੜ ਨਹੀਂ ਪਈ ਜੀ ਇਸ ਕੱਲ ਦਾ ਮੈਂ ਧੰਨਵਾਦ ਕਰਦਾ ਸਾਰੇ ਪੰਜਾਬੀਆਂ ਦਾ ਤੇ ਹੁਣ 16000 ਜਿਹੜੇ ਖਾਲ ਨੇ ਉਹ ਬਹਾਲ ਹੋ ਗਏ 16000 ਹੁਣ ਆਪਾਂ 55 ਤੋਂ 60% ਤੇ ਆ ਗਏ ਨਹਿਰੀ ਪਾਣੀ 21 ਤੋਂ ਸ਼ੁਰੂ ਹੋਈ ਸੀ ਫਟਨ ਗੁਣਾਉਂਤੇ ਵੱਧ ਗਏ 3 ਸਾਲਾਂ 'ਚ ਹਜੇ ਵੀ ਕੱਟਾਂ ਤੁਸੀਂ ਵੀਡੀਓ ਦੇਖਦੇ ਆਉਂਗੇ ਤੁਸੀਂ ਉਹ ਪਾਈਆਂ ਹੋਣੀਆਂ ਵੀਡੀਓ ਵੀ 40 ਸਾਲਾਂ ਬਾਅਦ ਪਾਣੀ ਦੇਖਿਆ ਸਾਡੇ ਪਿੰਡ ਕੱਸੀ ਦਾ ਹਨ 35 ਸਾਲ ਬਾਅਦ ਆ ਖਾਲਚ ਪਾਣੀ ਆਇਆ ਜੀ ਵੀਡੀਓ ਪਾਉਂਦੇ ਚਲੋ ਉਹ ਤਾਂ ਹਜੇ ਆਪਾਂ ਕਰ ਲਾਂਗੇ ਕੋਈ ਗੱਲ ਨਹੀਂ ਆਪਣੇ ਕੋਲੇ ਨਹਿਰਾਂ ਦਾ ਪਾਣੀ ਬਹੁਤ ਹੈਗਾ ਉਹ ਨਹਿਰਾਂ ਦੇ ਪਾਣੀ ਨੂੰ ਅਸੀਂ ਮੋਗੇ ਨਵੇਂ ਬਣਾ ਰਹੇ ਹਾਂ ਕਈ ਪਿੰਡੇ ਹਜੇ ਨੇ ਪਿੰਡ ਵਿੱਚ ਦੀ ਨਹਿਰ ਲੰਘਦੀ ਏ ਉਸ ਪਿੰਡ ਚ ਮੋਗੇ ਹੈ ਨਹੀਂ ਨਾਲੇ ਤੋਂ ਨੋ ਜਮੀਨ ਵਰਤ ਲਈ ਨਾਲੇ ਉਸ ਪਿੰਡ ਚ ਨਹਿਰ ਦਾ ਪਾਣੀ ਨਹੀਂ ਆ ਰਿਹਾ ਹੁਣ ਬਣਵਾ ਰਹੇ ਆ ਅਸੀਂ ਨਵੇਂ ਮੋਗੇ ਵੀਰ ਪਿੰਡ ਵਿੱਚ ਦੀ ਨਹਿਰ ਲੰਘਦੀ ਏ ਪਿੰਡ ਚ ਤਾਂ ਦੇ ਦਿਓ ਪਾਣੀ ਵੀ ਕਿੰਨੇ ਕਿੱਲੇ ਨੇ ਕਿੰਨੇ ਏਕੜ ਨੇ 15-15 ਮਿੰਟ ਦੇਣੇ ਨੇ 1 ਏਕੜ ਨੂੰ 20 ਮਿੰਟ ਦੇਣੇ ਨੇ ਉਸ ਹਿਸਾਬ ਨਾਲ ਤੁਸੀਂ ਬਣਾਓ ਰੋਸਟਰ ਬਣਗੇ ਰੋਸਟਰ ਬਣੇ ਜਾਂਦੇ ਹਰ ਰੋਜ਼ ਬਣੇ ਜਾਂਦੇ ਤੇ ਉਹਦੇ ਚ ਕੀ ਹੈ ਕਿ ਪਹਿਲਾਂ ਜਿਹੜਾ ਸੌਣੀ ਦੇ ਸੀਜ਼ਨ ਚ 32 ਲੱਖ 40 ਹਜ਼ਾਰ ਹੈਕਟੇਅਰ ਰਕਬਾ ਆਉਂਦਾ ਸੀਗਾ 1 ਕਿਲੋ ਚੌਲਾਂ ਵਾਸਤੇ ਜੀ 1 ਕਿਲੋ ਝੋਨਾ ਪੈਦਾ ਕਰਨ ਵਾਸਤੇ 4000 ਲੀਟਰ ਪਾਣੀ ਲੱਗਦਾ ਜੀ ਨੋ ਗੋਵਿੰਦ ਸਾਗਰ ਝੀਲਾਂ ਜਿੰਨਾ ਪਾਣੀ ਥੱਲੋਂ ਕੱਢ ਲੈਣੇ ਜੀ 70 ਦਿਨਾਂ ਚ 70 ਦਿਨ ਦੀ ਉਹ ਫਸਲ ਹੈ ਨਾ 20 ਵਾਈ ਦਿਨ ਤਾਂ ਪਹਿਲੇ ਛੱਡਣਾ ਵੀ ਪੈਂਦਾ ਨਾ ਪਾਣੀ ਲਾਉਣਾ ਕੱਦੂ ਕਰਨ ਤੋਂ ਬਾਅਦ 70 ਦਿਨ ਲਾ ਲੋ ਜੀ ਆਪਾਂ ਪੀਆਰ 126 9299 ਲੈਂਦੀਓ ਤੇ ਹੁਣ 25 ਸਾਲਾਂ ਚ ਕੀ ਹੋਇਆ ਝੋਨੇ ਦਾ ਜਿਹੜਾ ਰਕਬਾ ਹੈ ਉਹ 20 ਲੱਖ ਹੈਕਟੇਰ ਤੋਂ ਵੱਧ ਕੇ 32 ਲੱਖ ਹੈਕਟੇਰ ਹੋ ਗਿਆ ਝੋਨਾ ਜਿਹੜਾ ਐਮਐਸਪੀ ਤੇ ਵਿਕਦਾ ਹੈ ਤੇ ਚੰਗੀ ਉਹਦੇ ਨਾਲ ਆਮਦਨ ਹੁੰਦੀ ਹੈ ਇਹ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਤੇ ਵੀ ਝੋਨੇ ਦੀ ਕੋਈ ਹੋਰ ਬਦਲ ਆਪਾਂ ਰੋਜ਼ ਕਹਿੰਦੇ ਨੇ ਬਦਲ ਬਦਲ ਜਿੰਨਾ ਚਿਰ ਝੋਨੇ ਦੇ ਬਰਾਬਰ ਦੀ ਇਨਕਮ ਦੇਣ ਵਾਲੀ ਕੋਈ ਫਸਲ ਨਹੀਂ ਆਉਂਦੀ ਉਹਨਾਂ ਚਿਰ ਝੋਨੇ ਤੋਂ ਪੱਕੇ ਵਿੱਚ ਹਟਾ ਸਕਦੇ ਜੇ ਮੈਂ ਕਹਦਾ ਮੇਰੇ ਕੋਲ 10 ਕਿੱਲੇ ਨੇ ਮੈਨੂੰ ਕੋਈ ਕਹਦੇ ਵੀ 4 ਕਿੱਲੇ ਬਾਜਰਾ ਬੀਜਲਾ 6 ਕਿੱਲੇ ਝੋਨਾ ਲਾ ਲ ਮੈਂ ਲਾ ਲੂੰਗਾ ਪਰ ਮੈਨੂੰ ਬਾਜਰੇ ਚੋਂ ਵੀ ਉਨੇ ਹੀ ਬਚਨੇ ਚਾਹੀਦੇ ਨੇ ਜਿੰਨੇ 6 ਕਿੱਲਿਆਂ ਚੋਂ ਬਚਦੇ ਨੇ ਝੋਨੇ ਚੋਂ ਨਹੀਂ ਅਗਲੇ ਸਾਲ ਮੈਂ ਕੋ ਲਾਉਂਗਾ ਵੀ ਮੈਂ ਉਹ ਮੈਂ 10 ਦੇ 10 ਝੋਨਾ ਲਾਉਂਗਾ ਤੇ ਯਾਰ ਬਾ ਮੇਰੇ ਤੇ ਕਰਦੇ ਹੋ ਮੇਰੇ ਤੇ ਤੇ ਯਾਰ ਬਾ ਕਿਉਂ ਕਰਦੇ ਹੋ ਅਗਲੇ ਸਾਲ ਵੀ ਕਰਕੇ ਫੇਰ ਦੱਸਿਓ ਸਾਨੂੰ ਸੋ ਇੱਥੋਂ ਗੱਲ ਸ਼ੁਰੂ ਹੋ ਗਈ ਹੁਣ ਕੀ ਹੈ ਕਿ ਚਲੋ ਆਪਾਂ ਮੈਂ ਤੁਹਾਨੂੰ ਦੱਸ ਦੇਣਾ ਅੱਜ ਵੈਸੇ ਦੱਸਣਾ ਨਹੀਂ ਸੀ ਮੈਂ ਕਿਤੇ ਮਤਲਬ ਜਿਆਦਾ ਨਾ ਫਿਰ ਹੋ ਜੇ ਕੰਮ ਪਰ ਮੈਂ ਤੁਹਾਨੂੰ ਦੱਸ ਦੇਣਾ ਕਿ ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਬਲਾਕਾਂ ਦੇ ਵਿੱਚ 1-1 ਮੀਟਰ ਪਾਣੀ ਤਹਾਂ ਆ ਗਿਆ ਮਤਲਬ ਆਪਾਂ ਨੇ ਕਰ ਲਿਆ ਉਹ ਮੈਂ ਦੱਸਦਾ ਤਾਂ ਨਹੀਂ ਸੀਗਾ ਕਿ ਤੇ ਫੇਰ ਨਾ ਚੱਕਦੋਂ ਕੰਮ ਵੀ ਆ ਗਿਆ ਆ ਗਿਆ ਤਾਂ ਆ ਗਿਆ ਚਲੋ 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 ਹੈਨਾ ਮੈਂ ਕਹਿੰਦੇ ਸੀ ਜਦੋਂ ਖਾਸਾ ਤਾਂ ਆਜੇ ਫੇਰ ਦੱਸਾਂ ਚਲ ਕੋਈ ਨਹੀਂ ਤੁਸੀਂ ਤਾਂ ਪੜੇ ਲਿਖੇ ਸਿਆਣੇ ਲੋਕ ਹੋ ਤੁਸੀਂ ਇਦਾਂ ਨਹੀਂ ਕਰਦੇ ਤੇ ਹੁਣ ਪੂਸਾ 44 ਹੈ 152 ਤੋਂ 55 ਦਿਨ ਲੈਂਦੀ ਹੈ ਜਿਹੜੀ ਪੂਸਾ ਪੂਸਾ 44 ਤੇ ਆਪਣਾ ਜਿਹੜਾ ਕਿਉਂਕਿ ਮਾਹਰ ਬੈਠੇ ਨੇ ਸਾਇੰਟਿਸਟ ਬੈਠੇ ਨੇ ਮਤਲਬ 64 ਲੱਖ ਲੀਟਰ ਪਾਣੀ ਦੀ ਲੋੜ ਪੈਂਦੀ ਹੈ ਜੀ ਇੱਕ ਏਕੜ 'ਚ ਜਿਪੂਸਾ ਲਾਈ ਬਿਜਲੀ ਦਾ ਖਰਚਾ 7500 ਰੁਪਇਆ ਪਰ ਏਕੜ ਪੈਂਦਾ ਜੀ ਉਹ ਤਾਂ ਚਲੋ ਫ੍ਰੀ ਹੈ ਪਰ ਪੈਂਦਾ ਗਵਰਨਮੈਂਟ ਨੂੰ ਤਾਂ ਪੈਂਦਾ ਨਾ ਇੱਕ ਏਕੜ ਦੀ ਕਾਸ਼ਤ 19000 ਰੁਪਏ ਦਾ ਖਰਚਾ ਪੈਂਦਾ ਜੀ ਤੇ ਪ੍ਰਾਲੀ 10% ਵੱਧ ਹੈ ਜੀ ਬਾਕੀਆਂ ਨਾਲੋਂ ਉਹਦਾ ਕੱਦ ਥੋੜਾ ਜਿਹਾ ਉੱਚਾ ਹੁੰਦਾ ਸੁ ਜੇ ਆਪਾਂ ਬੀਬੀ ਉਹਦੇ ਹਾਈਬ੍ਰਿਡ ਕਿਸਮ ਦੇ ਆ ਜਿਹੜੇ ਨਕਲੀ-ਨੁਕਲੀ ਵੇਚੀ ਜਾਂਦੇ ਆ ਇਹਨਾਂ ਤੇ ਪਾਬੰਦੀ ਲਾਵਾਂਗੇ ਕਿਤਾ ਨਹੀਂ ਕਰਦੇ ਕਿਤਾ ਪੂਰੀ ਸਖਤਾਈ ਕਰਾਂਗੇ ਹੁਣ ਬਾਸਮਤੀ ਹੈ ਬਾਸਮਤੀ ਦਾ ਪਿਛਲੀ ਵਾਰ 5 ਲੱਖ 96 ਹਜ਼ਾਰ ਹਕਟੇਰ ਸੀਗਾ ਹੁਣ ਵੱਧ ਕੇ ਆਪਣਾ 680 ਹੋ ਗਿਆ ਤੇ ਨਾਲੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੀ ਜਿਹੜੀ ਬਾਸਮਤੀ ਹੈ ਦੁਨੀਆ ਦੀ ਸਭ ਤੋਂ ਵਧੀਆ ਬਾਸਮਤੀ ਮੰਨੀ ਗਈ ਹੈ ਐਤੋਂ ਵਧੀਆ ਸੁਗੰਧੀ ਵਾਲੀ ਖੁਸ਼ਬੂ ਵਾਲੀ ਬਾਸਮਤੀ ਦੁਨੀਆ 'ਚ ਕਿਤੇ ਨਹੀਂ ਹੈਗੀ ਐਕਸਪੋਰਟ ਕਰਦੇ ਆਂ ਪਿਛਲੀ ਵਾਰ 5837 ਮਿਲੀਅਨ ਅਮਰੀਕੀ ਡਾਲਰ ਕਲੇ ਬਾਸਮਤੀ ਚੋ ਮਿਲੇ ਨੇ ਆਪਾਂ ਨੂੰ ਕਿਉਂਕਿ ਬਾਸਮਤੀ ਆਪਣੀ ਬਹੁਤ ਜ਼ਿਆਦਾ ਵਧੀਆ ਵੈਰਾਈਟੀ ਆਪਣੇ ਕੋਲੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਬਾਸਮਤੀ ਪਹਿਲਾਂ ਮਾਝੇ ਚੁੰਦੀ ਸੀ ਸਾਡੇ ਸਮਾਨੇ ਪਾਤੜਾਂ ਡਿੜਬੇ ਦੀਆਂ ਮੰਡੀਆਂ ਚ ਵੀ ਹੁਣ ਬਾਸਮਤੀ ਆਉਣ ਲੱਗ ਗਈ ਹੁਣ ਬਾਸਮਤੀ ਜਿਹੜੀ ਉਹਦੀ ਐਮਐਸਪੀ ਨਹੀਂ ਹੈਗੀ ਪਰ ਬਾਸਮਤੀ ਦਾ ਇੱਕ ਫਾਇਦਾ ਹੈ ਉਹ 4000 ਰੁਪਏ ਵਿੱਚ ਵਿਕ ਜਾਂਦੀ ਹੈ 45 ਹੋ ਵੀ बिक ਜਾਂਦੀ ਹੈ ਫਿਰ ਅਸੀਂ ਇਹ ਕੀਤਾ ਫੈਸਲਾ ਹੁਣ ਬੀਬੀ ਕੀ ਜਾਣ ਦੋ ਜੇ ਆਪਾਂ ਕੋਈ ਐਮਐਸਪੀ ਕਰਤੀ ਉਹ ਤਾਂ ਫਿਰ ਉਹਦੇ ਨੇੜੇ ਤੇੜੇ ਜੀ ਖਰੀਦਣਗੇ ਹੁਣ ਤਾਂ ਖੁੱਲੀ ਐ ਵਿਚ ਇੱਕ ਆਪਾਂ ਕੈਪ ਲਾ ਦਿੰਨੇ ਆ ਵੀ ਇਤੂ ਘੱਟ ਨਹੀਂ ਹੋਣੀ ਚਾਹੀਦੀ ਜੇ ਇਤੂ ਘੱਟ ਹੋ ਗਈ ਫਿਰ ਸਰਕਾਰ ਐਂਟਰ ਕਰੂਗੀ ਫਿਰ ਸਰਕਾਰ ਖਰੀਦੂਗੀ ਬਾਸਮਤੀ ਪਾ ਮੈਸੇ ਜਿੱਥੇ ਮਰਜੀ ਰੱਖੀਏ ਜਿੰਨੂੰ ਮਰਜੀ ਵੇਚੀਏ ਬਾਸਮਤੀ ਸਾਰੇ ਮੁਲਕ ਚ ਲੋੜ ਐ ਸੋ ਹੁਣ ਜਿਹੜਾ ਅਸੀਂ ਕਰਨ ਲੱਗੇ ਆ ਉਹਦੇ 'ਚ ਇਹ ਹੈ ਵੀ ਇੱਕ ਤਾਂ ਇੱਕ ਤਜਰਬਾ ਕਰਕੇ ਦੇਖਦੇ ਆ 1 ਜੂਨ ਵਾਲਾ ਵੀ 1 ਜੂਨ ਨੂੰ ਚੋਣਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ 3 ਜ਼ੋਨ ਬਣਾਤੇ ਜ਼ਿਲ੍ਹਾ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਓਨਾ ਮੁਆਇਸਚਰ ਓਨੀ ਨਮੀ ਨਹੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾ ਵੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਦਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤਰੇੜ ਪੈਂਦੀ ਹੈ ਜੀ ਕੋਈ ਨਹੀਂ ਸਕਦਾ ਕਿ ਉਹ ਕਟੇ ਮੌਇਸਚਰ ਉਹਦਾ ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆ ਆੜਤੀਆਂ ਨਾਲ ਵੀ 100 ਰੁਪਿਆ ਕਾਟ ਲਵਾ ਦੇ ਤੇਰੀ ਕਰਾ ਦੇਣਾ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਬਰੇ ਵਿੱਚੋ ਯਾਰ 100 ਰੁਪਏ ਕਟ ਲਾਇਆ 50 ਰੁਪਏ ਕਟ ਲਾਇਆ ਐ ਜਿਹੀ ਸ਼ਿਕਾਇਤਾਂ ਹੁੰਦੀਆਂ ਨੇ ਜਿਹੜੀ ਹੁਣ ਆਊਗੀ ਜੂਨ ਵਾਲੀ ਉਦੋਂ ਐਨ ਜਮਾ ਡਰਾਈ ਮੌਸਮ ਹੋਊਗਾ ਤੇ ਮੌਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨੂੰ ਚੱਕਣੀ ਪੈਣੀ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਸਾਡਾ 16 ਹੀ ਐ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇਧਰ ਨੂੰ ਜਾਊ ਇਧਰ ਨੂੰ ਹੈਨਾ ਜਿੱਧਰੋਂ ਚਿੱਟਾ ਆਉਂਦਾ ਹੈ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈ ਉਹ ਵੀ ਤਾਂ ਸਾਡੇ ਘਰਾਂ ਵਿੱਚ 70 ਰਿਛਾਈ ਜਾਂਦੇ ਨੇ ਜੀ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫਿਰ ਕੀ ਹੁੰਦਾ ਹੈ नहीं तो रो रोज दिल्ली रोला पौला बचाले अपने ला हम एक जून तो मैं तुम तो जिले दसन लगे पूछ भी लग फीदकोट बठिंडा फरोजपुर मुक्तसर साहब फाजिलका क्योंकि पानी थोड़ा जाहाँ इतने इस करके पहले जोन च रखे 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪੈਨ ਨਾ ਤਾਂ ਲਿਖ ਲੋ ਹਨਾ ਮੈਂ ਦੇ ਵੀ ਦੂੰਗਾ ਤੁਹਾਨੂੰ ਇਹ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਤਸਰ ਸਾਹਿਬ ਤੇ ਫਾਜ਼ਿਲਕਾ ਇਹ 1 ਜੂਨ ਨੂੰ ਚੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰੰਤਾਰਨ ਰੂਪਨਗਰ ਐਸਐਸ ਨਗਰ ਮੁਹਾਲੀ ਫਤਿਹਗੜ ਸਾਹਿਬ ਦਿਹਾਰਪੁਰ ਇਹ 5 ਜੂਨ ਨੂੰ ਲਾਉਣਗੇ ਜੀ 4 ਦਿਨ ਦਾ ਫਰਕ ਹੈ ਇੱਥੇ 5 ਜੂਨ ਨੂੰ ਅਸੀਂ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੇ ਤੀਜਾ ਤੇ ਲਾਸਟ ਜ਼ੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਜਿੰਨਾਂ ਮੈਂ ਸ਼ੇਅਰ ਕਰਦੇ ਆ ਇਹ 9 ਜੂਨ ਨੂੰ ਲਾਉਣਗੇ ਜੀ ਆਪਾਂ 9 ਤੱਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਪਰ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮਰ ਨਹੀਂ ਫੋਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ